ਕਿਸਾਨ ਭਰਾਵੋ, ਜੇ ਪਨੀਰੀ ਨੂੰ ਤੱਤ ਘੱਟ ਵੀ ਮਿਲ ਗਏ ਨਾ ਤੇ ਮੌਸਮ ਸਹੀ ਮਿਲ ਗਿਆ, ਉਹਨੇ ਹੱਸੀ ਜਾਣਾ। ਪਰ ਜੇ ਤੁਹਾਡਾ ਮੌਸਮ ਖਰਾਬ ਹੈ, ਤੁਹਾਡੀ ਪ੍ਰੈਕਟਿਸ ਨਹੀਂ ਸਹੀ ਹੈਗੀ, ਤੁਸੀਂ ਵੱਧ ਤੱਤ ਦੇ ਕੇ ਵੀ ਪਨੀਰੀ ਨੂੰ ਖੁਸ਼ ਨਹੀਂ ਕਰ ਸਕਦੇ। ਜਿਵੇਂ ਇੱਕ ਭਲਵਾਨ ਵੈਂਟੀਲੇਟਰ ਤੇ ਪੈ ਜੇ ਤੇ ਬਦਾਮ ਉਹਦੇ ਡਾਕਟਰ ਬੰਦ ਕਰ ਦਿੰਦਾ, ਉਹਨੂੰ ਕਹਿ ਦਿੰਦਾ ਵੀ ਹੁਣ ਤਾਂ ਗਲੂਕੋਜ਼ ਦੀਆਂ ਬੋਤਲਾਂ ਲੱਗਣਗੀਆਂ ਤੇ ਜਿਹੜੀ ਚੀਜ਼ ਸਾਨੂੰ ਲੋੜ ਆ ਉਹ ਅਸੀਂ ਲਾਵਾਂਗੇ, ਮੇਨ ਖੁਰਾਕ ਕਰ ਦਿਓ ਬੰਦ। ਤਾਂ ਮੇਨ ਖੁਰਾਕ ਬੂਟੇ ਦੀ ਕਿਹੜੀ ਹੈ? ਆਪਾਂ ਤਾਂ ਬੰਦ ਕਰ ਨਹੀਂ ਸਕਦੇ ਇਹਦੇ ਵਿੱਚ। ਮੇਨ ਖੁਰਾਕ ਕੀ ਹੈ? ਹਵਾ, ਪਾਣੀ, ਪ੍ਰਾਇਮਰੀ ਨਿਊਟ੍ਰੀਐਂਟ, ਠੀਕ ਹੈ। ਜੇ ਤੁਹਾਡੀ ਕਿਆਰੀ ਦੇ ਵਿੱਚ ਪਾਣੀ ਜ਼ਿਆਦਾ ਖੜਦਾ ਹੈਗਾ, ਜ਼ਿੰਕ ਦੀ ਕਮੀ ਆਊਗੀ, ਜਮਾ ਨਹੀਂ ਖੜਦਾ ਹੈਗਾ ਤਾਂ ਲੋਹੇ ਦੀ ਘਾਟ ਆਊਗੀ। ਉੱਤੋਂ ਗਰਮੀ ਪੈ ਰਹੀ ਹੈ। ਸਾਈਡਾਂ ਆਪਦੀ ਪਨੀਰੀ ਦੀਆਂ ਭਰ ਕੇ ਰੱਖੋ ਤੇ ਇਹਨਾਂ ਦਿਨਾਂ ਦੇ ਵਿੱਚ ਓਵਰਡੋਜ਼ ਕਿਸੇ ਚੀਜ਼ ਦੀ ਨਾ ਪਾਓ। ਕੋਈ ਬੰਦਾ ਕਹੀ ਜਾਂਦਾ ਮੈਂ 10 ਦਿਨਾਂ ਦੀ ਪਨੀਰੀ ਤੇ ਦੋ ਸਪਰੇਹਾਂ ਲੋਹੇ ਦੀਆਂ ਕਰਤੀਆਂ, ਉਹ ਖਾ ਲੂ ਇਹ ਦੋ ਸਪਰੇਹਾਂ ਲੋਹੇ ਦੀਆਂ? ਇਹਦੀਆਂ ਨੁੱਕਰਾਂ ਮੱਚ ਜਾਣੀਆਂ ਵੀਰੇ, ਠੀਕ ਹੈ। ਜੇ ਆਪਣੀ ਲੋਹੇ ਦੀ ਘਾਟ ਆ ਤਾਂ ਪਾਣੀ ਤੁਹਾਨੂੰ ਖੜਾ ਕਰਨਾ ਪੈਣਾ। ਇਹ ਸ਼ਾਮ ਨੂੰ ਪਾਣੀ ਲਾਓ ਪੂਰਾ ਭਰਵਾਂ, ਸਵੇਰ ਦੇ ਸਮੇਂ ਪਾਣੀ ਕੱਢ ਦਿਓ। ਦੁਪਹਿਰੇ ਇਹਦੇ 'ਚ ਉਬਾਲਾ ਨਾ ਖਾਵੇ, ਨਹੀਂ ਤਾਂ ਦਿੱਕਤ ਆ ਜਾਊਗੀ ਵੱਡੀ। ਕੋਈ ਵੀ ਸਮੱਸਿਆ ਤੁਸੀਂ ਮੈਨੂੰ ਪੁੱਛੋ, ਮੈਂ ਉਹਦਾ ਜਵਾਬ ਸਾਰਥਕ ਤਰੀਕੇ ਨਾਲ ਦੇਵਾਂਗਾ।